ਸਤਿ ਸ੍ਰੀ ਅਕਾਲ ਦੋਸਤੋ, ਠੀਕ ਹੋ ਬਾਈ ਸਾਰੇ? ਪਰਿਵਾਰ ਠੀਕ ਹੈ ਸਾਰਿਆਂ ਦਾ? ਤੇ ਬਈ ਅੱਜ ਆਪਾਂ ਕਹਿੰਦਾ ਤੁਹਾਨੂੰ ਇੱਕ 14 ਬਾਈ 16 ਦੀ ਇੱਕ ਆਪਣੇ ਮਿੱਤਰ ਨੇ ਕਹਿੰਦਾ ਉਹ ਬਣਵਾਈ ਹੈਗੀ, ਮਤਲਬ ਬੈਠਣ ਵਾਸਤੇ ਫੱਟੀ ਵੀ ਕਹਿ ਦਿੰਦੇ, ਚੌਂਕੀ ਵੀ ਕਹਿ ਦਿੰਦੇ। ਠੀਕ ਹੈ ਬਈ, ਕਿਸੇ ਏਰੀਏ 'ਚ ਚੌਂਕੀ ਕਹਿ ਦਿੰਦੇ ਨੇ, ਕਿਸੇ ਏਰੀਏ 'ਚ ਫੱਟੀ ਕਹਿ ਦਿੰਦੇ ਨੇ, ਤੇ ਜਾਣੀ ਕਿ ਬੈਠਣ ਵਾਸਤੇ ਕਹਿਣ ਦਾ ਮਤਲਬ ਪੰਜਾਬੀ 'ਚ। ਤੇ ਇਹ ਬਈ ਜਿਹੜੇ ਪ੍ਰੋਗਰਾਮ ਹੁੰਦੇ ਨੇ ਵੀ ਕੋਈ ਮਹਿੰਦੀ ਦਾ ਜਾਂ ਕੋਈ ਹੋਰ ਸ਼ਗਨ ਸੱਪੇ ਹੁੰਦੇ ਨੇ, ਇਹਦੇ 'ਤੇ ਮਤਲਬ ਇਹ 13 ਇੰਚ ਉੱਚੀ, 12 ਇੰਚ ਉੱਚੀ ਬਣੂਗੀ। ਇਹਦੇ 'ਤੇ ਮਤਲਬ ਵੀ ਬਿਠਾ ਕੇ ਕਰਿਆ ਕਰਨਗੇ ਬਾਈ। ਠੀਕ ਹੈ ਜੀ, ਵੀ ਮਤਲਬ ਪ੍ਰੋਗਰਾਮ ਹੁੰਦੇ ਨੇ ਜਿਵੇਂ ਕੋਈ ਆਪਣੇ ਵਿਆਹਾਂ 'ਚ, ਤੇ ਉਹ ਉਹਨਾਂ ਵਾਸਤੇ ਬਾਈ ਨੇ ਬਣਵਾਈ। ਆਪਾਂ ਨੇ ਪਾਵੇ, ਬਾਈ ਕਹਿੰਦਾ ਵੀ ਪਾਵੇ ਡਿਜ਼ਾਈਨ ਜਿਹੜੇ ਬਣਾਉਣੇ ਨੇ, ਆਪਾਂ ਨੇ ਆਹ ਡਿਜ਼ਾਈਨ ਪਾਇਆ। ਡਿਜ਼ਾਈਨ ਦੇਖੋ ਬਈ ਤੁਹਾਨੂੰ ਕਿਵੇਂ ਲੱਗਦਾ, ਤੇ ਵਧੀਆ ਲੱਗਿਆ ਆਪ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿਆ ਕਰੋ। ਤੇ ਪਹਿਲਾਂ ਵੀ ਤੁਸੀਂ ਬਈ ਵੀਡੀਓ ਨੂੰ ਵਧੀਆ ਪਿਆਰ ਦਿੱਤਾ, ਧੰਨਵਾਦ ਬਈ ਸਾਰਿਆਂ ਦਾ। ਕਮੈਂਟ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਮਿੱਤਰ ਪਿਆਰਿਆਂ ਨੇ ਕਰੇ ਨੇ, ਸੋਹਣੇ ਕਮੈਂਟ ਕਰੇ ਨੇ। ਚੱਲ ਇੱਕ ਅੱਧਾ ਤਾਂ ਕੋਈ ਨਾ ਕੋਈ ਹੁੰਦਾ ਹੀ ਹੈਗਾ। ਐਂ ਤਾਂ ਫਿਰ ਬਈ ਬਾਬੇ ਨਾਨਕ ਵਰਗੇ ਨਹੀਂ ਬਖਸ਼ੇ ਹੈਗੇ ਲੋਕਾਂ ਨੇ, ਆਪਾਂ ਕਿਹਦੇ ਵਿਚਾਰੇ ਹੈਗੇ? ਆਪਾਂ ਤਾਂ ਇੱਕ ਆਮ ਮਤਲਬ ਉਹਦੇ ਬੱਚੇ ਹੈਗੇ ਜੀ, ਹੈ ਨਾ, ਵਾਹਿਗੁਰੂ ਦੇ, ਬਾਬੇ ਵਿਸ਼ਵਕਰਮਾ ਦੇ ਲਾ ਲਾ ਚੱਲ ਵੀ ਉਹਨਾਂ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਇੱਕ ਊਂ ਆ ਗਏ ਯਾਰ ਵੀ ਆਮ ਲੋਕ। ਠੀਕ ਹੈ ਜੀ। ਤੇ ਆਹ ਦੇਖੋ, ਆਪਾਂ ਨੇ ਇਹਦੇ ਉੱਤੇ ਫੱਟਾ ਪੇਂਟ ਪੂੰਟ ਕਰਕੇ ਤੁਹਾਨੂੰ ਵੀਡੀਓ ਇਹਦੀ ਬਾਅਦ 'ਚ ਪਾਵਾਂਗੇ। ਓਕੇ ਬਾਈ, ਧੰਨਵਾਦ।